ਸਤਿ ਸ਼੍ਰੀ ਅਕਾਲ ਜੀ, ਮੈਂ ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵੇਂ, ਹਾਂਜੀ, ਮੈਨੂੰ ਨਾ ਵੋਇਸ ਓਵਰ ਕਰਨਾ ਪਿਆ ਕਿਉਂਕਿ ਘਰ ਬਹੁਤ ਸੋਹਣਾ ਸੀ, ਇਸ ਬਾਰੇ ਗੱਲ ਕਰਨੀ ਜ਼ਰੂਰ ਬਣਦੀ ਸੀਗੀ ਕਿਉਂਕਿ ਅੱਜ ਕੱਲ੍ਹ ਇੱਦਾਂ ਦੇ ਪੰਜਾਬ 'ਚ ਘਰ ਹੈ ਨਹੀਂ ਔਰ ਮੈਂ ਤਾਂ ਦੇਖੇ ਨਹੀਂ ਹੈਗੇ। ਤੋ ਇਹ ਮੈਂ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ 70-80 ਸਾਲ ਪੁਰਾਣਾ ਘਰ ਹੋਣਾ। ਪਿੰਡ ਜੱਸੋਵਾਲ ਹੁਸ਼ਿਆਰਪੁਰ 'ਚ ਅਸੀਂ ਅੱਜ ਆਏ ਹੋਏ ਸੀਗੇ ਅਤੇ ਇਹ ਸੇਮ ਟੂ ਸੇਮ ਜਿੱਦਾਂ ਮੇਰੇ ਨਾਨੇ ਦਾ ਘਰ ਸੀ, ਤਿੰਨ ਤਾਕੀਆਂ ਉੱਦਾਂ ਦੀਆਂ ਹੀ, ਠੀਕ ਹੈ, ਅਤੇ ਕਿੱਲੀਆਂ ਲੱਗੀਆਂ ਹੋਈਆਂ ਸੀਗੀਆਂ ਕੱਪੜੇ ਟੰਗਣ ਲਈ ਅਤੇ ਆਹ ਮਤਲਬ ਬਹੁਤ ਅੱਛਾ ਬਣਾਇਆ ਹੋਇਆ ਸੀ ਘਰ। ਬਲੈਤੀਏ ਚਲੇ ਗਏ ਵਿਚਾਰੇ ਮੁੜ ਕੇ, ਉਹ ਕਹਿੰਦੇ ਸੀ ਪੁਰਾਣਾ ਘਰ ਲੱਗਣ ਲੱਗ ਗਿਆ, ਕਦੀ ਉਹ ਇੱਥੇ ਵੱਸਦੇ ਹੋਣਗੇ। ਮੈਂ ਸੋਚਣ ਲੱਗ ਗਿਆ ਪਿਆ ਪਿਆ, ਆਹ ਕਿੱਲੀਆਂ ਦੇਖੋ, ਇੱਥੇ ਕੱਪੜੇ ਟੰਗ ਹੁੰਦੇ ਹੋਣਗੇ, ਹੈ ਨਾ, ਅਤੇ ਇਹਨਾਂ ਵਿੱਚ ਸਮਾਨ ਰੱਖਿਆ ਹੋਊਗਾ ਅਲੱਗ ਅਲੱਗ ਤਰ੍ਹਾਂ ਦਾ। ਮੈਂ ਆਪਣੀ ਨਾਨੀ ਘਰ ਜਾਂਦਾ ਸੀਗਾ, ਇੱਦਾਂ ਸਲਫਾਂ ਬਣੀਆਂ ਹੁੰਦੀਆਂ ਸੀ, ਉੱਤੇ ਕੱਚ ਦੇ ਭਾਂਡੇ, ਹੋਰ ਇੱਦਾਂ ਫੋਟੋਆਂ ਲੱਗੀਆਂ ਹੁੰਦੀਆਂ ਸੀ, ਬੜਾ ਚੰਗਾ ਲੱਗਿਆ। ਇੱਦਾਂ ਦੇ ਘਰ ਨਾ ਤਾਂ ਹੁਣ ਬਣਨੇ ਆ ਅਤੇ ਨਾ ਹੀ ਇੱਦਾਂ ਦੇ ਮਿਸਤਰੀ ਹੋਣੇ ਆ। ਅਤੇ ਕੋਈ ਪਲਸਤਰ ਨਹੀਂ, ਮਿੱਟੀ ਦੀ ਚਿਣਾਈ ਹੋਈ, ਠੰਡਾ ਘਰ ਇੱਕਦਮ। ਮਤਲਬ ਬਾਹਰ ਬਹੁਤ ਜ਼ਿਆਦਾ ਗਰਮੀ ਸੀ, ਅਸੀਂ ਇੱਥੇ ਅੰਦਰ ਬੈਠੇ, ਸਾਨੂੰ ਬਹੁਤ ਠੰਡਕ ਲੱਗੀ। ਅਸੀਂ ਸਾਰਾ ਟਾਈਮ ਇੱਥੇ ਦੋਨੇ ਜਣੇ ਪਏ ਪਿਓ ਪੁੱਤ ਮਜ਼ਾਕ ਕਰਦੇ ਰਹੇ। ਕਦੀ ਅਸੀਂ ਜਿੱਦਾਂ ਮੈਂ ਨਿੱਕਾ ਹੁੰਦਾ ਬਾਲੇ ਗਿਣਦਾ ਹੁੰਦਾ ਸੀਗਾ, ਅਸੀਂ ਬਾਲੇ ਗਿਣੇ, ਅਸੀਂ ਇੱਟਾਂ ਗਿਣੀਆਂ ਅਤੇ ਘਰ ਵਾਲਿਆਂ ਨੂੰ ਅਸੀਂ ਗੱਲਾਂ ਕਰਦੇ ਰਹੇ ਘਰ ਵਾਲਿਆਂ ਨਾਲ। ਤਾਕੀਆਂ ਸਾਹਮਣੇ ਉਹ ਜਿੱਦਾਂ ਕਿੱਲੀਆਂ ਟੰਗੀਆਂ ਹੁੰਦੀਆਂ ਸੀ, ਇੱਥੇ ਲੋਕ ਕੱਪੜੇ ਟੰਗਦੇ ਸੀ ਆਪਣੇ, ਉਹ ਦੇਖਦੇ ਰਹੇ, ਇੱਥੇ ਪਏ ਰਹੇ ਕਾਫੀ ਦੇਰ ਤੱਕ। ਅਤੇ ਮਤਲਬ ਤਿੰਨ ਤਾਕੀਆਂ ਸੀਗੀਆਂ, ਦੋਨੇ ਪਾਸੇ ਦਰਵਾਜ਼ੇ ਸੀਗੇ ਅਤੇ ਦੋਨੇ ਪਿਓ ਪੁੱਤ ਇੱਥੇ ਹੀ ਅਸੀਂ ਬੈਠੇ ਰਹੇ ਕਾਫੀ ਦੇਰ ਤੱਕ, ਸਾਨੂੰ ਬੈਠਣ ਦਾ ਮੌਕਾ ਮਿਲਿਆ। ਘਰ ਵਾਲਿਆਂ ਨੂੰ ਅਸੀਂ ਕਿਹਾ ਕਿ ਪਲੀਜ਼ ਇਹ ਘਰ ਇੱਦਾਂ ਦਾ ਦੁਬਾਰਾ ਨਹੀਂ ਬਣਨਾ ਹੈਗਾ ਅਤੇ ਵੀ ਤੁਸੀਂ ਇਹਨੂੰ ਨਾ ਤੋੜਿਓ ਘਰ ਨੂੰ। ਉਹ ਕਹਿੰਦੇ ਵੀ ਬਲੈਤੀਏ ਕਹਿੰਦੇ ਤੋੜ ਦੇਣੇ ਪੁਰਾਣਾ। ਮੈਂ ਕਿਹਾ ਨਾ ਨਾ, ਇਹ ਘਰ ਇੱਦਾਂ ਦਾ ਬਣਦਾ ਨਹੀਂ, ਤੁਸੀਂ ਨਾ ਤੋੜਿਓ ਪਲੀਜ਼। ਅਸੀਂ ਉਹਨਾਂ ਨੂੰ ਇਹ ਸਲਾਹ ਦਿੱਤੀ। ਜਿੱਦਾਂ ਘਰ ਤੁਸੀਂ ਬਾਹਰੋਂ ਦੇਖੋ ਕਿੰਨਾ ਸੋਹਣਾ ਆ ਔਰ ਬਹੁਤ ਵਧੀਆ ਸਜਾਇਆ, ਸਾਈਡਾਂ 'ਤੇ ਦੋਨੇ ਪਾਸੇ ਬੂਟੇ ਲਾਏ ਹੋਏ ਆ। ਇੱਕਦਮ ਜਿੱਦਾਂ ਕਿ ਪੁਰਾਣਾ ਮੇਰਾ ਨਾਨੀ ਘਰ ਸੀ, ਉੱਦਾਂ ਦੀ ਲੁੱਕ ਹੀ ਆ, ਸੇਮ ਟੂ ਸੇਮ। ਮੈਂ ਇਸ਼ਾਨ ਨੂੰ ਕਿਹਾ ਇਕੱਲਾ ਇਕੱਲੀ ਚੀਜ਼ ਦਿਖਾ ਇੱਥੇ ਦੀ, ਹੈ ਨਾ। ਇਸ਼ਾਨ ਨੇ ਸਾਰੇ ਪਾਸੇ ਘੁਮਾ ਕੇ ਕੈਮਰਾ ਦਿਖਾਇਆ ਅਤੇ ਪਿੱਛੇ ਇੱਧਰਲੇ ਪਾਸੇ ਦੋਨੇ ਦਰਵਾਜ਼ੇ ਸੀਗੇ ਘਰ ਦੇ ਅਤੇ ਇੱਧਰਲੇ ਪਾਸੇ ਤਿੰਨ ਤਾਕੀਆਂ ਲੱਗੀਆਂ ਹੋਈਆਂ ਸੀਗੀਆਂ।
ਇਹ ਵੀ ਨਾਲ ਮੁੰਡਾ ਗਿਆ ਹੋਇਆ ਸੀਗਾ। ਉੱਪਰ ਦੇਖੋ ਕਿੰਨੇ ਸੋਹਣੇ ਇੱਕਦਮ। ਇੱਦਾਂ ਦਾ ਘਰ ਦੱਸੋ ਤੁਸੀਂ ਕਮੈਂਟ ਬਾਕਸ 'ਚ ਬਣ ਸਕਦਾ ਕਿ ਨਹੀਂ ਬਣ ਸਕਦਾ? ਨਾ ਉਹ ਮਿਸਤਰੀ ਰਹੇ, ਨਾ ਉਹ ਟੈਕਨੀਕਾਂ ਰਹੀਆਂ ਅਤੇ ਬਹੁਤ ਸੋਹਣਾ ਲੱਗਿਆ, ਆਨੰਦ ਆਇਆ। ਇੰਨਾ ਸੋਹਣਾ ਘਰ ਦੇਖ ਕੇ ਮੇਰਾ ਤਾਂ ਵਾਪਸ ਆਉਣ ਨੂੰ ਦਿਲ ਹੀ ਨਹੀਂ ਕਰ ਰਿਹਾ ਸੀ। ਇਹ ਜਿਹੜੀ ਵੀਡੀਓ ਸਭ ਤੋਂ ਪਹਿਲੀ ਵੀਡੀਓ ਜਦੋਂ ਮੈਂ ਘਰ 'ਚ ਐਂਟਰਸ ਕੀਤਾ ਸੀਗਾ, ਉਹਨਾਂ ਨੇ ਕਿਹਾ ਇੱਥੇ ਆਪਣੇ ਜੋੜੇ ਤੁਸੀਂ ਖੋਲ੍ਹ ਸਕਦੇ ਹੋ। ਤਾਂ ਜੋੜੇ ਖੋਲ੍ਹਣ ਲਈ ਮੈਂ ਅੰਦਰ ਜਦੋਂ ਵੜਿਆ ਤਾਂ ਮੈਨੂੰ ਤਾਂ ਤੁਸੀਂ ਮੰਨੋਗੇ ਕਿ ਬਲੀਵ ਹੀ ਨਹੀਂ ਸਕਦਾ, ਇੰਨਾ ਸੋਹਣਾ ਲੱਗਿਆ ਘਰ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਜਾਂ ਵਲੋਗ ਚੰਗਾ ਲੱਗਿਆ ਤਾਂ ਪਲੀਜ਼ ਲਾਈਕ ਕਰ ਦਿਓ। ਜੇ ਮੈਨੂੰ ਪੁਰਾਣੇ ਚੀਜ਼ਾਂ ਦੇਖਣੀਆਂ ਬਹੁਤ ਚੰਗੀਆਂ ਲੱਗਦੀਆਂ, ਇਸ ਲਈ ਧੰਨਵਾਦ ਵਲੋਗ ਦੇਖਣ ਲਈ, ਮਿਹਰਬਾਨੀ। ਜੈ ਹਿੰਦ।
ਆ ਗਿਆ ਸਾਹਮਣੇ। ਛੱਡ ਦੇ।
ਉਹ ਮੈਂ ਬਣਾਉਣੀ ਆ। ਉਹ ਮੈਨੂੰ ਬਣਾ ਲਾ। ਉਹ ਮੈਨੂੰ ਵੀ।
ਬੈਗ ਫੜ ਕੇ ਡਿੱਗਿਆ, ਬੈਗ ਫੜ ਲਾ, ਬੈਗ ਫੜ ਲਾ, ਅੱਗੇ ਨੂੰ ਕਰਦੇ ਬੈਗ। ਉਹ ਪਿੱਛੇ ਦੀ ਬੱਦਲ ਆ ਗਿਆ। ਇਹ ਜੀ ਪਿੰਡ ਦੇ ਜੱਬੋਵਾਲ ਦੇ ਘਰ, ਕੋਠੀਆਂ ਤੇ ਸੋਹਣੇ ਸੋਹਣੇ ਰਸਤੇ। ਤੇ ਅਸੀਂ ਹੁਣ ਚੱਲੇ ਹਾਂ ਵਾਪਸ ਤੇ ਨਵਾਂ ਬਲੌਗ ਵਿੱਚ ਜਲਦੀ ਮਿਲਾਂਗੇ। ਤੇ ਧੰਨਵਾਦ ਤੁਹਾਡਾ ਇਹ ਛੋਟਾ ਜਿਹਾ ਇੱਕ ਬਲੌਗ ਦੇਖਣ ਲਈ। ਪੇਸ਼ਕਸ਼ ਸੀਗੀ ਸ਼ਾਨ ਦੀ ਤੇ ਕੀਰਤੀ ਤੇ ਰੀਨਾ ਤੇ ਮੈਂ ਨਿਮਾ। ਧੰਨਵਾਦ ਜੀ।